ਪਾਣੀ ਅੰਬਰੋਂ ਵਰ੍ਹਿਆ ਜ਼ੋਰ ਲਾ ਕੇ, ਬੰਨ੍ਹ ਟੁੱਟੇ ਦਰਿਆਵਾਂ ਦੇ ਤੇ ਹੜ੍ਹ ਆਣ ਚੜ੍ਹਿਆ। ਫਸਲਾਂ ਡੁੱਬ ਗਈਆਂ, ਪਸ਼ੂ ਰੁੜ੍ਹ ਗਏ, ਲੋਕ ਬੇਘਰ ਹੋਏ, ਪਾਣੀ ਘਰੀਂ ਆਣ ਵੜਿਆ। ਤਦ ਬੇਵਸੀਆਂ ਵਿੱਚ ਘਿਰਿਆ ਬੰਦਾ ਦੇ ਉਲਾਮਾ ਮੁਕੱਦਰਾਂ ਦੇ ਨਾਲ ਲੜਿਆ। ਪਰ ਅਮਨ, ਮੁਸ਼ਕਲ ਘੜੀਆਂ 'ਚ ਵੀ ਰਹੀ ਇਨਸਾਨੀਅਤ ਜ਼ਿੰਦਾ, ਜਦ ਬੰਦਾ ਬੰਦੇ ਨਾਲ ਆਣ ਖੜ੍ਹਿਆ, ਜਦ ਬੰਦਾ ਬੰਦੇ ਨਾਲ ਆਣ ਖੜ੍ਹਿਆ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਅਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ SUGHAD VICHAR programme ਵਿੱਚ ਮੇਰੇ ਜੋ ਬੋਲਣ ਦਾ ਪਹਿਲੂ ਹੈ, ਉਹ ਹੈ ਅੱਜ ਦੀ ਲੋੜ। ਅੱਜ ਪੂਰਾ ਪੰਜਾਬ ਬੜੀ ਵੱਡੀ ਤਰਾਸਦੀ ਵਿੱਚ ਦੀ ਗੁਜ਼ਰ ਰਿਹਾ ਹੈ। ਸਭ ਪਾਸੇ ਹੜ੍ਹ ਦਾ ਪਾਣੀ ਚੜ੍ਹਿਆ ਹੈ। ਜਦ ਅਚਾਨਕ ਇਹ ਹੜ੍ਹ ਦਾ ਪਾਣੀ ਚੜ੍ਹਿਆ ਤਾਂ ਕਈ ਥਾਈਂ ਲੋਕਾਂ ਕੋਲੋਂ ਸਮਾਨ ਵੀ ਨਹੀਂ ਚੁੱਕਿਆ ਗਿਆ ਤੇ ਲੋਕ ਆਪਣਾ ਪੂਰਾ ਭਰਿਆ ਘਰ ਰੱਬ ਆਸਰੇ ਪਾਣੀ ਹਵਾਲੇ ਕਰਕੇ ਆਪਣੀ ਜਾਨ ਬਚਾਉਣ ਲਈ ਘਰ ਛੱਡ ਕੇ ਚਲੇ ਗਏ। ਕਈ ਥਾਈਂ ਰਾਤ ਵੇਲੇ ਜਦ ਅਚਾਨਕ ਪਾਣੀ ਚੜ੍ਹਿਆ ਤਾਂ ਲੋਕਾਂ ਨੂੰ ਮੌਕਾ ਹੀ ਨਹੀਂ ਮਿਲਿਆ ਕਿ ਉਹ ਆਪਣੇ ਘਰ ਦਾ ਸਮਾਨ ਚੁੱਕ ਕੇ ਇੱਧਰ ਉੱਧਰ ਹੋ ਜਾਣ। ਉਹ ਮਸਾਂ ਆਪਣੀ ਜਾਨ ਬਚਾਉਣ ਲਈ ਭੱਜ ਭੱਜ ਕੇ ਘਰ ਦੀਆਂ ਛੱਤਾਂ ਤੇ ਹੀ ਚੜ੍ਹੇ। ਕਈ ਥਾਈਂ ਤਾਂ ਇਸ ਆਸ ਨਾਲ ਕੋਲ ਪਿਆ ਥੋੜ੍ਹਾ ਬਹੁਤਾ ਰਾਸ਼ਨ ਲੈ ਕੇ ਲੋਕ ਘਰ ਦੀਆਂ ਛੱਤਾਂ ਤੇ ਚੜ੍ਹ ਗਏ ਕਿ ਪਾਣੀ ਉਤਰ ਜਾਏ। ਪਰ ਜਦ ਪਾਣੀ ਨਾ ਉਤਰਿਆ ਤਾਂ ਭੁੱਖੇ ਪਿਆਸੇ ਬੱਚਿਆਂ ਨੂੰ ਵਿਲਕਦਿਆਂ ਵੇਖ ਕੇ ਮਾਪਿਆਂ ਦੀਆਂ ਅੱਖਾਂ ਨਮ ਹੋਈਆਂ। ਪੁੱਤਾਂ ਵਾਂਗ ਪਾਲੀ ਫਸਲ ਜਦ ਹੜ੍ਹ ਦੇ ਪਾਣੀ ਨੇ ਬਰਬਾਦ ਕੀਤੀ, ਮਾਲ ਡੰਗਰ ਰੁੜ੍ਹਿਆ ਤਾਂ ਕਿਸਾਨ ਧਾਹਾਂ ਮਾਰ ਮਾਰ ਰੋਇਆ। ਭੁੱਖੇ ਭਾਣੇ ਲੋਕਾਂ ਦੀਆਂ ਡੁੱਲਦੀਆਂ ਅੱਖਾਂ ਵੇਖ, ਬੇਵਸੀ ਦੇ, ਬਰਬਾਦੀ ਦੇ ਮੰਜ਼ਰ ਨੂੰ ਤੱਕ ਕਈ ਨਰਮ ਦਿਲ ਇਨਸਾਨਾਂ ਦੇ ਦਿਲ ਵਲੂੰਧਰੇ ਗਏ। ਕਈਆਂ ਦੀਆਂ ਅੱਖਾਂ ਰੋਈਆਂ ਤੇ ਫਿਰ ਵੱਡਾ ਦਿਲ ਰੱਖਣ ਵਾਲੇ ਕਈ ਭੈਣ ਭਰਾ ਆਪਣੇ ਆਪਣਿਆਂ ਦੀ ਸਹਾਇਤਾ ਕਰਨ ਲਈ, ਆਪਣੇ ਆਪਣਿਆਂ ਦੀ ਮਦਦ ਕਰਨ ਲਈ ਰਾਹਤ ਸਮੱਗਰੀ ਲੈ ਕੇ ਉਹਨਾਂ ਤੱਕ ਪਹੁੰਚੇ। ਬੇਵਸ ਪਾਣੀ 'ਚ ਘਿਰਿਆਂ ਨੂੰ ਕੱਢ ਕੇ ਮਹਿਫੂਜ਼ ਥਾਵਾਂ ਤੇ ਲੈ ਕੇ ਆਏ। ਇਹ ਜੋ ਦਰਦ ਅੱਜ ਅਸੀਂ ਸਭ ਪੰਜਾਬ ਵਾਸੀ ਆਪਣੇ ਪਿੰਡੇ ਤੇ ਹੰਢਾ ਰਹੇ ਹਾਂ, ਇਹ ਬੜਾ ਭਿਆਨਕ ਦਰਦ ਹੈ। ਇਹ ਕੁਦਰਤੀ ਆਫਤਾਂ ਦੀ ਪੀੜ ਹੈ। ਇਸ ਲਈ ਕਿਸੇ ਨੂੰ ਦੋਸ਼ੀ ਕਹਿ ਚਾਰ ਗੱਲਾਂ ਸੁਣਾ ਵੀ ਲਵਾਂਗੇ ਤਾਂ ਕੀ ਹੋਏਗਾ? ਝੱਲਣਾ ਤਾਂ ਅਖੀਰ ਅਸੀਂ ਹੈ, ਸਾਡੇ ਹੀ ਭੈਣ ਭਰਾਵਾਂ ਨੇ ਹੈ। ਇਸ ਕਰਕੇ ਇਸ ਦੁੱਖ ਦੀ ਘੜੀ 'ਚ ਗੱਲਾਂ 'ਚ ਪੈਣ ਨਾਲੋਂ ਕੋਸ਼ਿਸ਼ ਕਰੀਏ ਨੇਕ ਭਾਵਾਂ ਤੋਂ ਨੇਕੀ ਨਾਲ ਖਲੋਈਏ। ਹੜ੍ਹ ਦੇ ਪਾਣੀ ਨੇ ਆਸ-ਪਾਸ ਕਿੰਨਾ ਨੁਕਸਾਨ ਕੀਤਾ ਏ, ਇਹ ਸਭ ਨੂੰ ਪਤਾ ਏ, ਪਰ ਕਿਹਦਾ ਕਿੰਨਾ ਨੁਕਸਾਨ ਹੋਇਆ ਏ ਜਾਂ ਕਿਹਦਾ ਕਿੰਨਾ ਨੁਕਸਾਨ ਨਹੀਂ ਹੋਇਆ, ਇਹ ਉਹਨੂੰ ਹੀ ਪਤਾ ਹੈ। ਇਸ ਕਰਕੇ ਇਸ ਦੁੱਖ ਦੀ ਘੜੀ 'ਚ ਜਿੱਥੇ ਬੰਨ੍ਹ ਬੰਨ੍ਹਣ ਤੋਂ ਲੈ ਕੇ ਇੱਕ ਦੂਜੇ ਦੇ ਪਰਿਵਾਰ ਦੀ ਜਾਨ ਬਚਾਉਣ ਤੱਕ ਇੱਕ ਦੂਜੇ ਦੇ ਨਾਲ ਖਲੋਤੇ ਹਾਂ, ਉੱਥੇ ਫਿਰ ਇੱਕ ਵਾਰ ਦਿਲ ਵੱਡਾ ਕਰਕੇ ਆਪਣੇ ਆਪਣਿਆਂ ਦੇ ਨਾਲ ਖਲੋਈਏ। ਤੇ ਜਦੋਂ ਕੋਈ ਸਮਾਜ ਸੇਵੀ ਲੋਕ ਜਾਂ ਸਰਕਾਰ ਰਾਹਤ ਸਮੱਗਰੀ ਲੈ ਕੇ ਆਉਂਦੀ ਏ, ਤਾਂ ਓਨਾ ਹੀ ਲਈਏ ਜਿੰਨੀ ਸਾਨੂੰ ਜ਼ਰੂਰਤ ਹੈ। ਆਪਣੀ ਜ਼ਰੂਰਤ ਤੋਂ ਵੱਧ ਕੇ ਕੋਲ ਇਕੱਠਾ ਕਰਨ ਦੀ ਕੋਸ਼ਿਸ਼ ਨਾ ਕਰੀਏ, ਕਿਉਂਕਿ ਹੋ ਸਕਦਾ ਏ ਇੱਕ ਵੱਲੋਂ ਵਾਧੂ ਇਕੱਠਾ ਕਰਨ ਦੇ ਚੱਕਰ 'ਚ ਕੋਈ ਇੱਕ ਜ਼ਰੂਰਤ ਵਾਲਾ ਭੁੱਖਾ ਪਿਆਸਾ ਹੀ ਬੈਠਾ ਰਹਿ ਜਾਏ। ਇਸ ਵਕਤ ਜੇ ਸਾਡੇ ਕੋਲ ਸਾਡੇ ਜੋਗਾ ਹੈਗਾ ਏ, ਤਾਂ ਇਨਸਾਨੀਅਤ ਤਾਂ ਇਹੀ ਕਹਿੰਦੀ ਏ ਕਿ ਹੱਥ ਜੋੜ ਕੇ ਕਹੀਏ ਕਿ ਸਾਡਾ ਸਰਦਾ ਏ, ਤੁਸੀਂ ਇਹ ਕਿਸੇ ਹੋਰ ਜ਼ਰੂਰਤ ਵਾਲੇ ਨੂੰ ਦੇ ਦਿਓ। ਇਸ ਵਕਤ ਵਕਤ ਦੀ ਨਜ਼ਾਕਤ ਕਹਿੰਦੀ ਏ ਕਿ ਅਸੀਂ ਇਨਸਾਨੀਅਤ ਬਹਾਲ ਰੱਖੀਏ, ਅਸੀਂ ਇਨਸਾਨੀਅਤ ਜ਼ਿੰਦਾ ਰੱਖੀਏ, ਅਸੀਂ ਆਪਣੇ ਇਨਸਾਨੀ ਕਰਮ 'ਚ, ਇਨਸਾਨੀ ਧਰਮ 'ਚ ਪੂਰੇ ਰਹੀਏ, ਕਿਉਂਕਿ ਇਨਸਾਨ ਲਈ ਇਨਸਾਨੀਅਤ ਜ਼ਰੂਰੀ ਹੈ। ਇਸ ਲਈ ਮਦਦ ਕਰਨ ਵਾਲੇ ਤੋਂ ਲੈ ਕੇ ਮਦਦ ਲੈਣ ਵਾਲਿਆਂ ਤੱਕ ਸਭ ਇਨਸਾਨੀਅਤ ਦੇ ਧਰਮ 'ਚ, ਇਨਸਾਨੀਅਤ ਦੇ ਕਰਮ ਕਾਇਦੇ 'ਚ ਪੂਰੇ ਰਹੀਏ। ਇਸ ਸਭ ਦੇ ਨਾਲ ਨਾਲ ਅੱਜ ਆਪਣੀ ਤੇ ਆਪਣੇ ਆਪਣਿਆਂ ਦੀ ਸਿਹਤ ਦਾ ਖਿਆਲ ਰੱਖੀਏ ਤੇ ਆਉਣ ਵਾਲੇ ਖੁਸ਼ਹਾਲ ਕੱਲ੍ਹ 'ਚ ਕੁਦਰਤ ਦਾ ਖਿਆਲ ਰੱਖੀਏ, ਤਾਂ ਜੋ ਕੁਦਰਤ ਦਾ ਕੁਦਰਤੀ ਸਾਈਕਲ ਡਿਸਟਰਬ ਨਾ ਹੋਏ। ਤੇ ਅਖੀਰ ਹੱਥ ਜੋੜ ਕੇ ਸੋਹਣੇ ਸਾਹਿਬ ਸਤਪੁਰਖ ਪਿਤਾ ਜੀ ਅੱਗੇ, ਉਸ ਪਰਮਾਤਮਾ ਅੱਗੇ ਅਰਜ਼ ਕਰੀਏ ਕਿ ਮਾਲਕਾ, ਸਭ ਦਾ ਭਲਾ ਕਰੀਂ, ਸਭ ਦੀ ਹਿਫਾਜ਼ਤ ਕਰੀਂ, ਸਭ ਨੂੰ ਧਰਵਾਸ ਦਈਂ, ਕਿਉਂਕਿ ਤੂੰ ਕੁੱਲ ਸ੍ਰਿਸ਼ਟ ਦਾ ਸ੍ਰੇਸ਼ਟ ਕਰਤਾ ਏਂ, ਤੂੰ ਸਭ ਦਾ ਪਾਲਣਹਾਰਾ ਏਂ, ਸਭ ਤੇਰੇ ਆ। ਸਤਿ ਸ੍ਰੀ ਅਕਾਲ।